تہاڈے ورگے سوجھوان سجن دسدے نیں کہ ਮਾਂਵਾਂ ਨੂੰ ਆਹ ਗੱਲ ਨਹੀਂ ਕਹਿਣੀ ਚਾਹੀਦੀ, ਬਹੁਤ ਚੰਗਾ ਹੁੰਦਾ। جیہڑے لوک اپنی ਮਾਂ ਨੂੰ ایہہ ਗੱਲ ਨਹੀਂ کہندے، اوہ ਜ਼ਿੰਦਗੀ 'ਚ ਬੜਾ ਸੁੱਖ ਲੈਂਦੇ نیں، اوہناں دی ਜ਼ਿੰਦਗੀ 'ਚ ਬੜੀਆਂ ਖੁਸ਼ੀਆਂ ਤੇ ਤਰੱਕੀ ਹੁੰਦੀ ਆ۔ ਬੇਸ਼ੱਕ ਮਾਵਾਂ ਦੀਆਂ ਵੀ ਕਿਸਮਾਂ ਹੁੰਦੀਆਂ ਨੇਂ ਤੇ ਮਾਵਾਂ ਕਈ ਤਰ੍ਹਾਂ ਦੇ ਹੁੰਦੀਆਂ ਨੇਂ, ਚੰਗੀਆਂ ਵੀ ਤੇ ਮਾੜੀਆਂ ਵੀ। ਅੱਜ ਆਪਾਂ ਉੱਤੇ ਵੀ ਗੱਲ ਕਰਾਂਗੇ ਕਿ ਚੰਗੀਆਂ ਮਾਵਾਂ ਕਿਹੜੀਆਂ ਤੇ ਮਾੜੀਆਂ ਕਿਹੜੀਆਂ ਹੁੰਦੀਆਂ ਤੇ ਮਾਵਾਂ ਦੀਆਂ ਕਿਹੜੀਆਂ ਕਿਸਮਾਂ ਹੁੰਦੀਆਂ ਨੇਂ। ਸਭ ਤੋਂ ਪਹਿਲਾਂ ਤਾਂ ਅੱਜ ਮਾਂ ਦਿਵਸ ਦੇ ਉੱਪਰ ਆਪਾਂ ਸਾਰੇ ਹੀ ਆਪਣੀਆਂ ਮਾਵਾਂ ਨੂੰ ਤੇ ਸਾਰੇ ਸੰਸਾਰ ਦੀਆਂ ਮਾਵਾਂ ਨੂੰ ਵਧਾਈ ਦਿੰਦੇ ਆਂ ਤੇ ਅਰਦਾਸ ਬੇਨਤੀ ਕਰਦੇ ਆਂ ਕਿ ਸਾਰਿਆਂ ਦੀ ਮਾਵਾਂ ਦੀ ਲੰਬੀ ਲੰਬੀ ਉਮਰ ਹੋਵੇ। ਬੇਸ਼ੱਕ ਮਾਵਾਂ ਦਾ ਹਰ ਰੋਜ਼ ਹੀ ਦਿਨ ਹੁੰਦਾ ਆ, ਕੋਈ ਇੱਕ ਦਿਨ ਨਹੀਂ ਮੰਨਿਆ ਜਾ ਸਕਦਾ, ਲੇਕਿਨ ਫਿਰ ਵੀ ਅਸੀਂ ਆਪਣੇ ਵੱਲੋਂ ਮਾਂ ਦਿਵਸ ਦੇ ਦਿਹਾੜੇ ਤੇ, mother day ਦੇ ਉੱਪਰ ਆਪਣੇ ਇਸ ਵੱਲੋਂ ਸਾਰੀਆਂ ਮਾਵਾਂ ਦੀ ਲੰਬੀ ਉਮਰ ਦੀ ਦੁਆ ਕਰਦੇ ਆਂ, ਕਿਉਂਕਿ ਜਿਨ੍ਹਾਂ ਦੀਆਂ ਮਾਵਾਂ ਮਰ ਜਾਂਦੀਆਂ ਨੇਂ, اوਹ ਜਾਣਦੇ ਕਿ ਮਾਵਾਂ ਦਾ ਦੁੱਖ ਕੀ ਹੁੰਦਾ, ਮਾਵਾਂ ਤੋਂ ਬਿਨਾਂ ਕਿਵੇਂ ਜ਼ਿੰਦਗੀ ਜੇ ਹੰਢਾਈ ਜਾਂਦੀ ਆ, ਕਿਵੇਂ ਜ਼ਿੰਦਗੀ 'ਚ ਵੱਡੇ ਹੋਇਆ ਜਾਂਦਾ। ਕਿਉਂਕਿ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਚੰਗੀ ਤਰ੍ਹਾਂ ਲੋਕਾਂ ਦਾ ਦਰਦ ਨੂੰ ਮਹਿਸੂਸ ਕਰਦੇ ਨੇਂ ਕਿ ਜਦੋਂ ਮਾਂ ਮਰ ਜਾਂਦੀ ਆ ਨਾ, ਤੇ ਬਹੁਤ ਸਾਰੇ ਰਿਸ਼ਤੇ ਮਰ ਜਾਂਦੇ ਨੇਂ। ਜਿਵੇਂ ਮਾਮੇ ਮਾਮੀਆਂ ਦੇ ਰਿਸ਼ਤੇ ਜੇਹੜੇ, ਉਹ ਵੀ ਬਹੁਤ ਫਿੱਕੇ ਪੈ ਜਾਂਦੇ ਨੇਂ, ਨਾਨਕੇ ਫਿੱਕੇ ਪੈ ਜਾਂਦੇ ਨੇਂ, ਮਾਸੀਆਂ ਦੇ ਮਾਸੜਾਂ ਦੇ ਰਿਸ਼ਤੇ ਫਿੱਕੇ ਪੈ ਜਾਂਦੇ ਨੇਂ। ਹੌਲੀ ਹੌਲੀ ਉਹ ਰਿਸ਼ਤੇ ਖਤਮ ਹੀ ਹੋ ਜਾਂਦੇ ਨੇਂ ਜਦੋਂ ਕਿਸੇ ਦੀ ਮਾਂ ਮਰ ਜਾਂਦੀ ਆ। ਕਿਉਂਕਿ ਦੂਸਰਾ, ਜਦੋਂ ਮਾਂ ਮਰ ਜਾਂਦੀ ਆ ਤੇ ਇਕੱਲੀ ਮਾਂ ਨਹੀਂ ਮਰਦੀ, ਪੂਰਾ ਪਰਿਵਾਰ ਹੀ ਕਿਸਮ ਦਾ ਮੋਹ ਭਰੇ ਰਿਸ਼ਤਿਆਂ ਤੋਂ ਮਰ ਜਾਂਦਾ ਹੈ। ਕਿਉਂਕਿ ਮਾਂ ਜਿਹੜੀ ਹੁੰਦੀ ਹੈ, ਅਕਸਰ ਆਪਣੇ ਬੱਚਿਆਂ ਲਈ ਵਧੀਆ ਵਧੀਆ ਖਾਣੇ, ਵਧੀਆ ਤਰੀਕੇ ਨਾਲ ਉਹਨਾਂ ਦੇ ਕੱਪੜੇ ਧੋਣੇ, ਸਾਂਭਣਾ ਸੰਭਾਲਣਾ, ਬੱਚੇ ਮਾੜਾ ਜਿਹਾ ਵੀ ਬਿਮਾਰ ਹੋ ਜਾਣ ਤੇ ਸਾਰੀ ਸਾਰੀ ਰਾਤ ਆਪ ਜਾਗ ਕੇ ਆਪਣੇ ਬੱਚਿਆਂ ਦੀ ਦੁਆ ਕਰਨੀ, ਉਹਨਾਂ ਦਾ ਓੜ ਪੋੜ ਕਰਕੇ ਉਹਨਾਂ ਨੂੰ ਠੀਕ ਕਰਨਾ ਤੇ ਹਮੇਸ਼ਾ ਇਹ ਦੁਆ ਕਰਨੀ ਕਿ ਮੇਰੇ ਪਰਿਵਾਰ, ਮੇਰੇ ਬੱਚਿਆਂ ਦੀ ਲੰਬੀ ਉਮਰ ਹੋਵੇ, ਮੇਰੇ ਬੱਚੇ ਖੁਸ਼ ਹੋਣ, ਤਰੱਕੀ ਕਰਨ। ਕਿਉਂਕਿ ਬਹੁਤ ਸਾਰੀਆਂ ਧੀਆਂ ਜਾਣਦੀਆਂ ਨੇਂ ਕਿ ਜਦੋਂ ਕਿਤੇ ਉਹ ਮਾਰਕੀਟ 'ਚ ਜਾਣ ਨਾ ਮਾਂ ਆਪਣੀ ਦੇ ਨਾਲ, ਤੇ ਅਕਸਰ ਜਿਹੜੀ ਮਾਂ ਹੁੰਦੀ ਉਹ ਆਪਣੀ ਧੀ ਨੂੰ ਵੇਖ ਕੇ ਸਮਝ ਜਾਵੇਗੀ ਕਿ ਮੇਰੀ ਧੀ ਨੂੰ ਆਹ ਸੂਟ ਪਸੰਦ ਹੈ ਸ਼ਾਇਦ, ਤੇ ਉਹ ਕਹੇਗੀ, "ਲੈ ਲਾਡੋ ਰਾਣੀ, ਤੂੰ ਸੂਟ ਲੈ ਲੈ, ਮੈਂ ਬਾਅਦ ਚੋਂ ਲੈ ਲਾਂਗੀ, ਮੇਰੇ ਕੋਲ ਹੈਗਾ, ਮੈਨੂੰ ਲੋੜ ਨਹੀਂ ਹੈਗੀ।" ਤੇ ਅਕਸਰ ਮਾਵਾਂ ਇੰਜ ਕਰਦੀਆਂ ਨੇਂ ਤੇ ਇਹ ਚੰਗੀਆਂ ਮਾਵਾਂ ਦੀਆਂ ਨਿਸ਼ਾਨੀਆਂ ਨੇਂ। ਤੇ ਚੰਗੀਆਂ ਮਾਵਾਂ ਨੂੰ ਚਾਅ ਵੀ ਚੜ੍ਹ ਜਾਂਦਾ ਆ ਜਦੋਂ ਉਹਨਾਂ ਦੇ ਘਰ ਵਿੱਚ ਮੰਨ ਲਓ ਖਾਣਾ ਬਣਿਆ ਹੋਵੇ, ਭਾਵੇਂ ਥੋੜ੍ਹਾ ਹੀ ਬਣਿਆ ਹੋਵੇ, ਭਾਵੇਂ ਬਹੁਤਾ ਬਣਿਆ ਹੋਵੇ, ਜੇ ਬੱਚੇ ਰੱਜ ਕੇ ਖਾਣਾ ਖਾ ਲੈਣ, ਸਾਰਾ ਹੀ ਖਾ ਲੈਣ, ਤੇ ਮਾਂ ਜਿਹੜੀ ਉਹ ਆਪਣੀ ਰੋਟੀ ਖਾਣ ਦੀ ਜਿਹੜੀ ਉਹਦੀ ਗਤੀ ਹੁੰਦੀ ਆ, ਆਪਾਂ ਸਪੀਡ ਕਹਿ ਦਈਏ, ਉਹ ਘਟਾ ਦੇਵੇਗੀ ਜਾਂ ਉਹ ਕਹੇਗੀ, "ਨਹੀਂ, ਮੈਂ ਤਾਂ ਅੱਜ ਇੰਨੀ ਖਾਣੀ ਆ, ਮੈਨੂੰ ਭੁੱਖ ਨਹੀਂ ਹੈਗੀ।" ਕਿਉਂਕਿ ਮਾਂ ਸਮਝ ਜਾਂਦੀ ਆ ਕਿ ਬੱਚੇ ਵੱਧ ਖਾਣਾ ਖਾਣਾ ਚਾਹੁੰਦੇ ਨੇਂ, ਤਾਂ ਉਹ ਇਹ 'ਚ ਹੀ ਖੁਸ਼ ਹੋ ਜਾਂਦੀ ਆ, ਉਹ ਇਹ 'ਚ ਹੀ ਸੰਤੁਸ਼ਟ ਹੋ ਜਾਂਦੀ ਆ। ਪਰ ਕੁਝ ਲੋਕ ਜਿਹੜੇ ਨੇਂ ਆਪਣੀਆਂ ਮਾਵਾਂ ਨੂੰ ਗਾਲਾਂ ਵੀ ਕੱਢਦੇ ਨੇਂ, ਮਾੜਾ ਵੀ ਬੋਲਦੇ ਨੇਂ। ਨਹੀਂ ਬੋਲਣਾ ਚਾਹੀਦਾ, ਭਾਵੇਂ ਉਹ ਕਿਵੇਂ ਦੀ ਵੀ ਹੈ ਨਾ। ਕਈ ਕਹਿਣਗੇ ਆਪਣੀ ਮਾਂ ਨੂੰ, "ਬੁੱਢੜੀਏ ਤੂੰ ਇੱਦਾਂ ਕਰਤੀ, ਬੁੱਢੜੀਏ ਤੂੰ ਉਹ ਕਰਤਾ।" ਆਹ ਕਾਹਦੀਆਂ ਗੱਲਾਂ ਹੋਈਆਂ, ਆਹ ਕਾਹਦੀ ਸੂਝ ਬੂਝ ਹੋਈ?
اوہ ماں جیہڑی بڈھڑی نہیں کدی، اوہ وی ساڈے ورگی ہویا کردی سی، اوہ وی کدی نکی جیہی سی، سہجے سہجے وڈی ہوئی، فیر اوہنے سانوں جنم دتا، اسیں ہور وڈے ہو گئے۔ ایسے طرح ہی اوہ کدی بڈھڑی نہیں سی، اوہ وی کدی جو مطلب ٹھیک سی۔ تے آپاں وی ساریاں نے بڈھڑے ہو جانا آ، جیہڑے ساڈے اولاد آ، ایہناں وی گانہہ مڑ کے سمیں نال بڈھڑے ہو جانا۔ ایہہ تے اک زندگی دا پراسیس آ، ایہہ کرماں بھاگاں والیاں لوکاں نوں ملدا زندگی دا پراسیس کہ بچپن، جوانی تے بڈھاپا۔ اس کر کے جیہڑے لوکاں نوں ایہہ تن چیزاں ملدیاں، اوہ بڑے کرماں بھاگاں والے نیں۔ دوسرا، تے ماں باپ دے وچ کچھ کو ماں باپ ایویں دے وی ہوندے نیں جیہڑے اپنی اولاد نال ایرکھا وی کردے نیں۔ فیر اوہ mother day they اتے اوہ وچارے کی کرن، اپنی ماں نوں کداں ودھائی دے سکدے نیں؟ کدی وی ماواں نوں وی چاہیدا کہ، کیونکہ ماڑیاں ماواں ہزاراں دے وچوں دو چار ہی ہوندیاں نیں۔ کئی تاں ماواں ایویں دیاں وی ہوندیاں نیں کہ جیہڑیاں اپنی اولاد نوں چھڈ کے چلے جاندیاں نیں، اپنی اولاد نوں کہن گیاں وی ہاں ٹھیک ہے جی، تسیں ایتھے رہو، میں ہن کتے چلی آں۔ کئی ماواں تاں ایداں دیاں وی ہوندیاں نیں کہ اپنی اولاد نوں خود ہی مار دیندیاں نیں۔ اوہ وی تاں ماواں ہی ہوندیاں نیں، اسیں اوہناں نوں ماڑیاں ماواں کہہ سکدے آں۔ رب پتہ نہیں ایہو جیہیاں ماواں نوں دھرتی تے کیوں گھلدا آ۔ شاید اس کر کے گھلدا کہ ایہو جیہیاں ماواں، ماڑیاں ماواں کر کے چنگیاں ماواں دی عزت سماج چ بنی رہندی آ، یا ساڈا سماج اس گل نوں محسوس کردا آ۔ تسیں اک گل ویکھنا کہ منکھ بھاویں کیویں دا وی ہووے، جدوں ان میرڈ ہوندا آ، کہ جدوں اوہدی شادی ہو جاندی آ، رب اوہنوں دھی پتر دے دیندا آ جس لڑکی نوں، اوہدے اندر اک اپنے آپ اک اجیہی بھاونا پیدا کر دیندا کہ اوہ اپنے بچیاں لئی جینا شروع کر دیندی۔ میں بہت ساریاں ماواں نوں جاندا آں جیہڑیاں اپنے بچیاں دی ہی زندگی جیوندیاں نیں، اپنے بچیاں دے دکھ سکھ نوں ہی اپنی زندگی سمجھدیاں نیں۔ ایہو جیہیاں ماواں دھن نیں تے ایہو جیہیاں ماواں نوں سلام وی بندی آ۔ تے بے شک انگریزاں نے mother day ਸ਼ੁਰੂ کیتا سی، تسیں سب جاندے ہو کہ اوہناں لئی کئی کئی طرح دے ہوندا، اوہناں دی ماں باپ دے کئیاں لوکاں دی زندگی چ وکھرا ہوندا وی اک دن ماں نوں وی یاد کر لو۔ پر اسیں سارے لوک ہر روز ماواں نوں یاد کردے ہاں، ساڈے بچے ماواں نوں اپنی نوں یاد کردے نیں، پیار کردے نیں۔ ماواں دا روز ہی دن ہوندا آ تے ماواں نوں اک دن تے اسیں نہیں بنھ سکدے۔ فیر وی آپاں دوبارہ اوہی گل کردے، کئی سجن کہہ دیندے نیں کہ ماواں دا تھوڑا اک دن ہوندا آ۔ بالکل ٹھیک کہندے نیں تہاڈے ورگے سوجھوان سجن، ماواں دے روز ہی دن ہوندے نیں تے ماں باپ تے بچیاں دا پیار بنیا رہنا چاہیدا۔ بچے ہوندے ہی ایسے کر کے نیں کہ بڑھاپے ویلے بچے جیہڑے اپنے ماں باپ نوں سانبھن، اوہناں دی عزت مان کرن۔ جیویں جوانی ویلے ماں باپ نے اپنے بچیاں نوں پالیا پوسیا، اپنی ساری کمائی اپنے بچیاں لئی کیتی، تے بچیاں دا وی فرض بندا جدوں ماپے بزرگ ہو جان نا، اوہناں دی عزت کرن، مان کرن، وڈیائی کرن، کدی وی اوہناں نوں غلط نہ بولن۔ میں تہاڈا اپنا principal Bachittar Singh Tarsikka. جیوندے وسدے رہو، رب سوہنا تہاڈی لمبی لمبی عمر کرن۔